ਗਲਤ ਹਲਫੀਆ ਬਿਆਨ ਦੇ ਆਧਾਰ ਤੇ ਇੱਕ ਵਿਧਵਾ ਔਰਤ ਦੀ ਜਾਇਦਾਦ ਹੜੱਪਣ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ। ਰੰਜੂ ਬਾਲਾ, ਵਿਧਵਾ ਵਿਜੇ ਕੁਮਾਰ, ਵਾਸੀ ਧਾਰੀਵਾਲ ਨੇ ਮਾਨਯੋਗ ਐਸਐਸਪੀ ਗੁਰਦਾਸਪੁਰ ਨੂੰ ਲਿਖਤੀ ਸ਼ਿਕਾਇਤ ਪੱਤਰ ਦਿੰਦੇ ਹੋਏ ਆਪਣੇ ਜੇਠ ਦੇ ਲੜਕੇ ਅਭਿਨਵ ਓਬਰਾਏ ਉੱਪਰ ਦੋਸ਼ ਲਗਾਉਂਦੇ ਹੋਏ ਦੱਸਿਆ ਕਿ ਉਸਨੇ ਆਪਣੇ ਭੈਣ ਭਰਾਵਾਂ ਨਾਲ ਇੱਕ ਸਲਾਹ ਹੋ ਕੇ ਗਲਤ ਹਲਫੀਆ ਬਿਆਨ ਦੇ ਕੇ ਆਪਣੇ ਆਪ ਨੂੰ ਮੇਰੇ ਪਤੀ ਵਿਜੇ ਕੁਮਾਰ ਦਾ ਇਕਲੌਤਾ ਵਾਰਸ ਦੱਸਦੇ ਹੋਏ ਮੇਰੇ ਪਤੀ ਦੀ ਜਾਇਦਾਦ ਆਪਣੇ ਨਾਮ ਕਰਵਾ ਲਈ, ਜਦਕਿ ਵਿਜੇ ਕੁਮਾਰ ਦੀ ਵਿਧਵਾ ਸਮੇਤ ਉਸ ਦੀ ਇੱਕ ਲੜਕੀ ਵੀ ਮੌਜੂਦ ਹੈ। ਪੀੜਤ ਰੰਜੂ ਬਾਲਾ ਨੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਮੁੱਖ ਮੰਤਰੀ ਪੰਜਾਬ ਕੋਲੋਂ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਕਿ ਨਿਰਪੱਖ ਜਾਂਚ ਕਰਵਾ ਕੇ ਮੈਨੂੰ, ਵਿਧਵਾ ਲਾਚਾਰ ਔਰਤ ਨੂੰ ਇਨਸਾਫ ਦਿੱਤਾ ਜਾਵੇ ਅਤੇ ਦੋਸ਼ੀ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਜਦ ਅਭਿਨਵ ਓਬਰਾਏ ਦਾ ਪੱਖ ਲੈਣ ਲਈ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਉਸਨੇ ਸੰਖੇਪ ਵਿੱਚ ਕਿਹਾ ਕਿ ਉਹ ਇਸ ਵਕਤ ਮੋਹਾਲੀ ਵਿੱਚ ਡਿਪਰੈਸ਼ਨ ਦਾ ਇਲਾਜ ਕਰਵਾ ਰਿਹਾ ਤੇ ਜਦ ਉਹ ਧਾਰੀਵਾਲ ਆ ਕੇ ਤੱਥਾਂ ਸਮੇਤ ਆਪਣਾ ਪੂਰਾ ਪੱਖ ਮੀਡੀਆ ਸਾਹਮਣੇ ਪੇਸ਼ ਕਰ ਦੇਵੇਗਾ, ਜੋ ਕਿ ਬਾਅਦ ਵਿੱਚ ਉਜਾਗਰ ਕੀਤਾ ਜਾਵੇਗਾ। ਇਸ ਸੰਬੰਧੀ ਜਦ ਜਾਂਚ ਅਧਿਕਾਰੀ ਡੀਐਸਪੀ ਕੁਲਵੰਤ ਸਿੰਘ ਮਾਨ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਦਰਖਾਸਤ ਰੰਜੂ ਬਾਲਾ ਵੱਲੋਂ ਪ੍ਰਾਪਤ ਹੋਈ ਹੈ ਤੇ ਦੋਨਾਂ ਪਾਰਟੀਆਂ ਤੋਂ ਵਿਵਾਦਿਤ ਜਾਇਦਾਦ ਦੇ ਦਸਤਾਵੇਜ਼ ਅਤੇ ਬਿਆਨ ਲੈ ਕੇ ਨਿਰਪੱਖ ਜਾਂਚ ਕਰਕੇ ਇਨਸਾਫ ਦਿੱਤਾ ਜਾਵੇਗਾ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ। ਕੀ ਨਾਮ ਤੁਹਾਡਾ?
ਮੇਰਾ ਨਾਮ ਰੰਜੂ ਬਾਲਾ ਹੈ। ਮੈਂ ਲੇਟ ਵਿਜੇ ਕੁਮਾਰ ਓਬਰਾਏ ਦੀ ਵਾਈਫ ਹਾਂ ਤੇ ਮੈਂ ਮੈਂ ਗਲੀ ਘੁਮਿਆਰਾ ਵਾਲੀ, ਕਨਾਲ ਪਾਰਕ ਦੀ ਰਹਿਣ ਵਾਲੀ ਹਾਂ।
ਤੇ ਕੀ ਆ ਮਸਲਾ ਤੁਹਾਡਾ ਜੀ ਹੁਣ?
ਹਾਂ, ਮੇਰੇ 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 ਜੇਠ ਦੇ ਮੁੰਡੇ ਨੇ, ਜੋ ਜਿਹਦਾ ਨਾਂ ਕੀ ਅਭਿਨਵ ਓਬਰਾਏ, ਉਹਨੇ ਸਾਰੀ ਪ੍ਰਾਪਰਟੀ ਆਪਣੇ ਨਾਂ ਕਰਵਾ ਲਈ ਹੈ।
ਉਹ ਕਿਸ ਤਰ੍ਹਾਂ ਕਰਵਾ ਲਈ ਜੀ?
ਉਹਨੇ ਹਲਫੀਆ ਬਿਆਨ ਦਿੱਤੇ ਹੈ ਕਿ ਮੇਰੀ ਪਿਤਾ ਦੀ ਮੌਤ ਤੋਂ ਬਾਅਦ ਮੈਂ ਇਕੱਲਾ ਹੀ ਵਾਰਿਸ ਹਾਂ, ਮੇਰਾ ਕੋਈ ਭੈਣ ਭਰਾ ਨਹੀਂ, ਜਦਕਿ ਮੇਰੀ ਇੱਕ ਬੇਟੀ ਹੈ। ਮੈਂ ਵੀ ਜਿੰਦੀ ਜਾਗਦੀ ਬੈਠੀ ਹਾਂ ਤੇ ਉਹ ਉਹ ਵੀ ਬੈਠੀ ਹੈ। ਦੋਨੋਂ ਦੋਨੋਂ ਅਸੀਂ ਮਾਂ ਬੇਟੀਆਂ ਹੈਗੀਆਂ।
ਤੁਹਾਡੇ ਕੋਲ ਬੇਟੀ ਦੇ ਡਾਕੂਮੈਂਟ ਹੈਗੇ ਜੀ?
ਹਾਂਜੀ, ਹੈਗੇ।
ਅੱਛਾ, ਠੀਕ ਹੈ। ਤੇ ਤੁਹਾਡਾ ਆਪਣੇ ਵੀ ਕੋਈ ਡਾਕੂਮੈਂਟ ਹੈਗੇ ਤੁਹਾਡੇ ਜੀ?
ਹਾਂਜੀ, ਹੈਗੇ।
ਇਹਦੇ ਸੰਬੰਧ 'ਚ ਤੁਸੀਂ ਕੋਈ ਅਹ, ਪ੍ਰਸ਼ਾਸਨ ਕੋਲ ਕੀਤੀ ਮੰਗ?
ਕੀਤੀ ਸੀ ਜੀ, ਐਸਐਸਪੀ ਨੂੰ ਅਹ, ਸਾਹਿਬ ਜੀ ਨੂੰ ਵੀ ਦਿੱਤੀ ਸੀਗੀ ਮਾਨਯੋਗ, ਤੇ ਥਾਣੇ 'ਚ ਵੀ ਦਿੱਤੀ ਸੀਗੀ।
ਤੇ ਕੀ ਹੋਈ ਕਾਰਵਾਈ ਕੋਈ?
ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਜੀ। ਮੈਂ
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਪੰਜਾਬ ਸਰਕਾਰ ਕੋਲ ਇਹੋ ਮੰਗ ਕਰਨੀ ਹੈ ਕਿ ਮੈਨੂੰ ਇਨਸਾਫ ਦਿਲਾਇਆ ਜਾਏ, ਸਾਡੀ ਮਾਂ ਬੇਟੀ ਨੂੰ।
ਤੁਹਾਡੀ ਉਹਨਾਂ ਨਾਲ ਗੱਲ ਹੋਈ? ਤੁਹਾਡੇ ਦ- ਆਪਣੇ ਜੇਠ ਦੇ ਲੜਕੇ ਨਾਲ ਹੋਈ ਗੱਲ ਤੁਹਾਡੀ ਕੋਈ?
ਮੈਂ ਬਹੁਤ ਵਾਰੀ ਉਹਨਾਂ ਨਾਲ ਸੰਪਰਕ ਕੀਤਾ। ਉਹ ਸਾਨੂੰ ਕਹਿੰਦੇ ਆ, ਅਸੀਂ ਤੁਹਾਨੂੰ ਕੁਛ ਨਹੀਂ ਦੇਣਾ, ਤੁਹਾਡਾ ਬਣਦਾ ਹੱਕ ਤੁਹਾਨੂੰ ਕੁਛ ਨਹੀਂ ਦੇਣਾ, ਸਾਡੀ ਬਹੁਤ ਪਹੁੰਚ ਹੈ, ਅਸੀਂ ਤੁਸੀਂ ਜਿੱਥੇ ਮਰਜ਼ੀ ਵਾਹ ਲਾ ਲਓ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਅ- ਮੈਂ ਪ੍ਰਸ਼ਾਸਨ ਤੇ ਸਰਕਾਰ ਕੋਲ ਇਹੋ ਮੰਗ ਕਰਨੀ ਹੈ ਕਿ ਸਾ- ਸਾਡਾ ਬਣਦਾ ਹੱਕ ਦਵਾਇਆ ਜਾਏ।
ਹੈਲੋ।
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 ਹਾਂਜੀ, ਅਭਿਨੇ ਓਬਰਾਏ ਬੋਲਦੇ ਜੀ?
ਹਾਂਜੀ, ਕੌਣ ਜੀ?
ਹਾਂਜੀ ਹਾਂਜੀ, ਪੱਤਰਕਾਰ ਇੰਦਰਜੀਤ ਬੋਲਦਾ ਜੀ। ਵੀਰ ਜੀ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਅੰਕਲ ਜੀ?
ਹਾਂਜੀ ਹਾਂਜੀ, ਠੀਕ ਹੈ, ਬਹੁਤ ਵਧੀਆ। ਮੈਂ ਕਿਹਾ ਆਪਣਾ ਕੀ ਜੇ ਮਸਲਾ, ਥੋੜਾ ਜਿਹਾ ਦੱਸੋਗੇ ਮੈਨੂੰ?
ਉਹ ਅੱਛਾ ਅੱਛਾ ਜੀ, ਉਹ ਤੁਸੀਂ ਪੁਰਾਣੇ ਧਾਰੀਵਾਲ ਤੋਂ ਬੋਲਦੇ ਜੇ?
ਹਾਂਜੀ ਹਾਂਜੀ ਹਾਂਜੀ।
ਠੀਕ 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 ਠੀਕ।
ਹਾਂਜੀ।
ਕਾਹਦਾ ਮਸਲਾ ਜੀ?
ਉਹ ਆਪਣੇ ਨਾ ਤੁਹਾਡੇ ਇੱਕ ਜਿਹੜਾ ਤੁਸੀਂ ਆਂਦੇ ਉਹ ਤੁ- ਤੁਹਾਡੀ ਚਾਚੀ ਜੀ ਲੱਗਦੇ ਆ।
ਕੌਣ ਕੌਣ ਜੀ, ਕੌਣ?
ਹਾਂਜੀ।
ਕੌਣ ਲੱਗਦੇ, ਕੌਣ?
ਇਹ ਰੰਜੂ ਬਾਲਾ।
ਹਾਂਜੀ ਹਾਂਜੀ।
ਹਾਂਜੀ, ਉਹਨਾਂ ਇੱਕ ਐਪਲੀਕੇਸ਼ਨ ਦਿੱਤੀ ਦੀ ਆ ਤੁਹਾਡੇ ਵੀ ਇਦਾਂ ਕਰਕੇ, ਮਤਲਬ ਤੁਸੀਂ ਨਾ ਇੱਕ ਗਲਤ ਐਫੀਡੇਵਿਟ ਦੇ ਕੇ ਨਾ ਜਾਇਦਾਦ ਨਾ ਕਰਾਈ ਆ।
ਮੈਨੂੰ ਤੇ ਪਤਾ ਨਹੀਂ ਜੇ।
ਹਾਂਜੀ।
ਮੈਂ ਇਕੱਲਾ ਹੀ ਵਾਰਸ ਜੇ। ਹਾਂਜੀ, ਅੱਗੇ?
ਹਾਂਜੀ ਹਾਂਜੀ। ਉਹਦੇ ਉਹ- ਉਹਦੇ ਸਬੰਧ ਚ ਤੁਹਾਡੇ ਨਾਲ ਥੋੜਾ ਜਿਹਾ ਮੈਂ ਤੁਹਾਡੀ ਨਾ ਰਿਕਾਰਡਿੰਗ ਤੇ ਤੁਹਾਡੀ ਗੱਲ ਲੈ ਲੈਣਾ, ਮੈਂ ਨਾ ਪੇਪਰ 'ਚ ਦੇਣਾ ਵਾ ਅਖਬਾਰ 'ਚ, ਤੇ ਥੋੜਾ ਜਿਹਾ ਮੈਨੂੰ ਦੱਸ ਦਿਓ।
ਹਾਂਜੀ ਹਾਂਜੀ। ਨਹੀਂ ਪਤਾ ਕੀ ਅੰਕਲ ਜੀ, ਮੈਂ ਥੋੜਾ ਜਿਹਾ ਹੈਗਾ ਜੇ ਆਮਣੇ ਸਾਹਮਣੇ ਕਰਾਂਗਾ। ਮੈਂ ਹੈਗਾ ਮੁਹਾਲੀ, ਮੈਂ ਨਾ ਥੋੜਾ ਡਿਪਰੈਸ਼ਨ ਚ ਵਾਂ, ਮੈਨੂੰ ਨਾ ਦਵਾਈ ਮੇਰੀ ਚੱਲਦੀ ਪਈ ਹੈ, ਮੈਂ ਮੁਹਾਲੀ ਆ।
ਓਕੇ ਓਕੇ, ਠੀਕ ਹੈ।
ਤੁਹਾਡੀ ਉਦੋਂ ਮੇਰੇ ਉਦੋਂ ਉਹ ਤਾਏ ਦੇ ਮੁੰਡੇ ਨਾਲ ਵੀ ਗੱਲ ਹੋਈ ਤੁਹਾਡੀ ਘਰੇ ਉਦੋਂ।
ਹਾਂਜੀ, ਹੋਈ ਹੋਈ ਤੇ ਮੈਨੂੰ ਆਂਦੇ ਮੈਂ ਬਾਅਦ 'ਚ-
ਗੱਲ ਹਾਂਜੀ, ਉਹ ਨਾ ਉਹਨਾਂ ਉਹਨਾਂ ਦਾ ਵੀ ਮੈਨੂੰ ਫੋਨ ਆਇਆ, ਉਹ ਗਏ ਦੇ ਆ ਦਿੱਲੀ, ਉਹਨਾਂ ਦੀ ਡਿਊਟੀ, ਉਹ ਮੀਟਿੰਗ ਚੱਲਦੀ ਪਈ ਆ ਉਹਨਾਂ ਦੀ।
ਤੇ ਕਦੋਂ ਕ- ਤੇ ਤੁਸੀਂ ਕਦੋਂ ਮਿਲ ਸਕਦੇ ਮੈਨੂੰ?
ਉਹਨਾਂ ਨੇ ਆਉਣਾ ਇੱਕ ਦੋ ਦਿਨ ਤੱਕ। ਮੈਂ ਅੰਕਲ ਜੀ, ਮੈਂ ਝੂਠ ਨਹੀਂ ਮਾਰਦਾ, ਮੈਂ ਤੁਹਾਨੂੰ ਇੱਕ ਦੋ ਤਰੀਕ ਤੋਂ ਬਾਅਦ ਹੀ ਮਿਲਾਂਗਾ, ਜੇ ਮਿਲਾਂਗਾ ਤੇ ਨਵੇਂ ਸਾਲ ਤੋਂ ਬਾਅਦ ਹੀ ਮੈਂ।
ਅੱਛਾ।
ਹਾਂਜੀ।
ਮਾੜਾ ਜਿਹਾ ਪ- ਪੱਖ ਦੱਸ ਦਿਓ ਵੀ ਤੁਸੀਂ ਨਾ ਇੱਕ ਉਹਨਾਂ ਨੇ ਨਾ।
ਮੈਂ ਕਿਹਾ ਅੰਕਲ ਜੀ, ਮੈਂ ਤੁਸੀਂ ਜਿੱਦਾਂ ਕੋਈ ਦੋਸਤ ਹੋਗਾ, ਪਰ ਆਮਣੇ ਸਾਹਮਣੇ ਬਹਿ ਕੇ ਜਿੱਦਾਂ ਤੁਸੀਂ ਭਾਵੇਂ ਮੇਰੀ ਵੀਡੀਓ ਬਣਾ ਲਿਓ, ਜੋ ਮਰਜ਼ੀ, ਆਮਣੇ ਸਾਹਮਣੇ ਕਰਾਂਗੇ ਤੇ ਪੇਟ ਜੋ ਵੀ ਕਰਾਂਗੇ।
ਚਲੋ ਠੀਕ।